ਐਡਵੋਕੇਟ ਨਾਂ ਦੀ ਸਿਮਰਨਜੀਤ ਕੁੜੀ ਗਿੱਲ ਆ, ਪਿੰਡ ਗੌਂਸਗੜ੍ਹ ਤੋਂ ਹੈ, ਉਹ ਚੰਡੀਗੜ੍ਹ ਰਹਿ ਰਹੀ ਹੈ ਇਸ ਟਾਈਮ। ਉਹਨੇ ਸਾਡੇ ਪਿੰਡ ਦੇ ਵਿੱਚ ਆ ਕੇ ਬਲੈਕਮੇਲ ਕਰਨੀ ਸ਼ੁਰੂ ਕਰਤੀ। ਬਲੈਕਮੇਲ ਅੱਜ ਦੀ ਨਹੀਂ ਕਰਦੀ, ਰੇਤੇ ਦੇ ਟਿੱਪਰ ਜਾਂਦੇ ਸੀ ਤੇ ਸਾਡੇ ਠੇਕੇਦਾਰਾਂ ਨੂੰ ਵੀ ਬਲੈਕਮੇਲ ਕਰਦੀ ਆ ਵੀ ਐਡਵੋਕੇਟ ਟਿੱਪਰ ਨਹੀਂ ਰੋਕ ਸਕਦੀ। ਉਹਨੇ ਪਿੰਡ ਗੌਂਸਗੜ੍ਹ ਦੇ ਬੰਦਿਆਂ ਨੂੰ ਕੁਛ ਇਕੱਠੇ ਕਰਕੇ ਉਹਨਾਂ ਨੇ ਕਿਹਾ ਵੀ ਸਾਡਾ ਇਹ ਰੋਡ ਜਿਹੜਾ ਵਾ ਤੁਸੀਂ ਬਹੁਤ ਜ਼ਿਆਦਾ ਤੋੜਤਾ, ਖਰਾਬ ਕਰਤਾ। ਅਸੀਂ ਬੇਨਤੀ ਕੀਤੀ ਵੀ ਜੇ ਇਹ ਰੋਡ ਖਰਾਬ ਵੀ ਹੋ ਗਿਆ ਤੇ ਅਸੀਂ ਰੋਡ ਨੂੰ ਰਿਪੇਅਰ ਕਰਾ ਦਿੰਦੇ ਹਾਂ, ਠੇਕੇਦਾਰ ਨੂੰ ਵੀ ਬੇਨਤੀ ਕਰਦੇ ਹਾਂ ਕਿਉਂਕਿ ਜਿਨ੍ਹਾਂ ਦੀ ਖੱਡ ਚੱਲਦੀ ਆ ਇਹ। ਤੇ ਚਲੋ ਅਸੀਂ ਉਹਨੂੰ ਸ਼ੁਰੂ ਕਰਾਤਾ ਸੀ, ਪੰਜ ਟਿੱਪਰ ਗਟਕੇ ਦੇ ਵੀ ਉਹਨੂੰ ਮੰਗਵਾ ਕੇ ਦੇ ਦਿੱਤੇ, ਪਰ ਉਸ ਤੇ ਵੀ ਉਹ ਖਰੀ ਨਹੀਂ ਉਤਰੀ। ਬਾਅਦ ਦੇ ਵਿੱਚ ਉਹ ਫੇਰ ਬਦਲ ਗਈ, ਕਹਿੰਦੀ ਜੀ ਹੁਣ ਤੁਸੀਂ ਰੋਡ ਮੈਪ ਲਿਆਓ, ਜਦ ਕਿ ਮਾਈਨਿੰਗ ਮਹਿਕਮੇ ਨੇ ਉਹਨੂੰ ਰੋਡ ਮੈਪ ਵੀ ਲਿਆ ਕੇ ਦੇ ਦਿੱਤਾ, ਫਿਰ ਵੀ ਉਹ ਉਸ ਗੱਲ ਤੇ ਵੀ ਨਹੀਂ ਖਰੀ ਉਤਰੀ। ਫਿਰ ਉਹਨੇ ਆਪ ਦੀ ਮੰਗ ਸ਼ੁਰੂ ਕਰਤੀ ਵੀ ਬਹੁਤ ਵੱਡੀ ਰਕਮ ਦੇ ਵਿੱਚ ਵੀ ਤੁਸੀਂ ਮੈਨੂੰ ਪਰ ਟਿੱਪਰ 1000 ਰੁਪਈਆ ਦਿਓ, ਮੈਂ ਨਹੀਂ ਤਾਂ ਤੁਹਾਨੂੰ ਜਾਣੀ ਕਿ ਜਿਵੇਂ ਡੀਟੀਓ ਕੋਲ ਫੜਾ ਸਕਦੀ ਆ, ਮੈਂ ਐਡਵੋਕੇਟ ਆ। ਮੇਰੀ ਹੋਰ ਵੀ ਜਿਵੇਂ ਕਿ ਲਾਰੈਂਸ ਬਿਸ਼ਨੋਈ ਨਾਲ ਵੀ ਗੱਲ ਉਹ ਇੱਥੇ ਤੱਕ ਦੱਸਦੀ ਆ ਵੀ ਡੀਟੀਓ ਜਿਹੜਾ ਉਹ ਵੀ ਮੇਰਾ ਵਾਕਫ ਆ ਵੀ ਜੇ ਤੁਸੀਂ ਨਹੀਂ 1000 ਰੁਪਈਆ ਪਰ ਟਿੱਪਰ ਦਿੱਤਾ ਮੈਨੂੰ ਤੇ ਮੈਂ ਤੁਹਾਡੇ ਨਹੀਂ ਤਾਂ ਫਿਰ ਇਹ ਟਿੱਪਰ ਇਸ ਤਰ੍ਹਾਂ ਵੱਡੇ ਵੱਡੇ ਮੋਟੇ ਮੋਟੇ ਚਲਾਨ ਕਰਾਇਆ ਕਰੂੰਗੀ।
ਜੀ।
ਫਿਰ ਅਸੀਂ ਠੇਕੇਦਾਰ ਨੂੰ ਵੀ ਬੇਨਤੀ ਕੀਤੀ ਵੀ ਸਾਡੇ ਨਾਲ ਇਸ ਤਰ੍ਹਾਂ ਗੱਲ ਹੋ ਰਹੀ ਆ ਵੀ ਇਹਦੇ ਨਾਲ ਸਮਝੌਤਾ ਕੋਈ ਕਰੀਏ। ਜਦੋਂ ਸਮਝੌਤਾ ਕਰਨ ਦੀ ਆਈ ਤਾਂ ਉਹਨੇ ਬਹੁਤ ਵੱਡੀ ਰਕਮ ਮੰਗੀ ਠੇਕੇਦਾਰ ਤੋਂ, ਜੋ ਕਿ ਠੇਕੇਦਾਰ ਨੇ ਇਹਨੂੰ ਮਨਾ ਕਰ ਦਿੱਤਾ।
ਜੀ।
ਫਿਰ ਕਰਦੇ ਕਰਾਉਂਦੇ ਇਸ ਚੀਜ਼ ਨੂੰ ਇੱਕ ਮਹੀਨਾ ਲੰਘ ਗਿਆ ਜੀ। ਇਹ ਪਿੰਡ ਗੌਂਸਗੜ੍ਹ ਤੋਂ ਫਿਰ ਕੱਲ ਪਿੰਡ ਸਸਰਾਲੀ ਕਲੋਨੀ ਦੇ ਵਿੱਚ ਸਾਡੇ ਆ ਕੇ ਗੁਆਂਢੀਆਂ ਦੇ ਘਰ ਵੜ ਗਈ।
ਜੀ।
ਉਹਨਾਂ ਨੂੰ ਕਹਿਣ ਲੱਗੀ ਵੀ ਤੁਸੀਂ ਆਪਣੀਆਂ ਬੁੜੀਆਂ ਨੂੰ ਮੋਹਰੇ ਬਿਠਾ ਦਿਆ ਕਰੋ ਤੇ ਬਾਕੀ ਗੱਲਬਾਤ ਮੈਂ ਆਪ ਹੀ ਕਰੂੰਗੀ।
ਜੀ।
ਕੱਲ ਵੀ ਇਸ ਤਰ੍ਹਾਂ ਹੀ ਹੋਇਆ, ਜਦੋਂ ਇਹਨਾਂ ਨੇ ਇਹ ਬੁੜੀਆਂ ਮੋਹਰੇ ਬਿਠਾ ਦਿੱਤੀਆਂ ਤੇ ਅਸੀਂ ਇਹਦੇ ਕੋਲ ਜਦੇ ਉਹ ਪੰਮਾ ਜਿਹੜਾ ਪਰਮਜੀਤ ਆ, ਜਿਹਦੇ ਇਹਨਾਂ ਨੇ ਸੱਟ ਬਹੁਤ ਜ਼ਿਆਦਾ ਮਾਰਤੀ, ਉਹਨੇ ਫਿਰ ਮੈਨੂੰ ਫੋਨ ਕੀਤਾ ਵੀ ਇਹ ਤੇ 8-10 ਬੰਦੇ ਵੀ ਲੈ ਆਈ ਇਕੱਠੇ ਕਰਕੇ ਬਾਹਰੋਂ, ਵੀ ਇਹ ਮੈਨੂੰ ਤਾਂ ਡਰਾਣ ਧਮਕਾਉਣ ਲੱਗ ਰਹੇ ਆ, ਵੀ ਤੁਸੀਂ ਛੇਤੀ ਆਓ। ਇੱਕ ਬਲਜਿੰਦਰ ਸਿੰਘ ਨਾਂ ਦਾ ਲੜਕਾ, ਅਸੀਂ ਦੋ ਹੀ ਜਾਨੂੰ ਉੱਥੇ ਪਹੁੰਚੇ, ਇਹ ਗੁੱਥਮ ਗੁੱਥੀ ਹੋਏ ਹੋਏ ਸੀ। ਜਦੋਂ ਅਸੀਂ ਇਹਨਾਂ ਨੂੰ ਛਡਾਣ ਲੱਗੇ, ਇਹਨਾਂ ਨੇ ਜਾਂਦਿਆਂ ਨੇ ਆਹ ਦੇਖੋ, ਆ ਮੇਰੀ ਵੀ ਦਾੜੀ ਸਾਰੀ ਆ ਪੱਟਤੀ, ਬਾਲ ਮੇਰੀ ਜੇਬ ਦੇ ਵਿੱਚ ਅਜੇ ਵੀ। ਲਖਵਿੰਦਰ ਸਿੰਘ ਸੀ ਤੇ ਇੱਕ ਮੁੰਡਾ ਜੱਸੀ ਆ ਸਰਪੰਚ, ਇਹਨਾਂ ਨੇ ਦੋਨਾਂ ਨੇ ਮੈਨੂੰ ਫੜ ਲਿਆ, ਨਾਲੇ ਮੇਰੀ ਦਸਤਾਰ ਤਾਰਤੀ ਤੇ ਨਾਲੇ ਮੇਰੇ ਆਹ ਮਾਰ ਵੀ ਮਾਰੀ। ਪਰ ਮੈਂ ਵਿਦ ਪ੍ਰੂਫ ਦਊਂਗਾ ਵੀ ਇਹ ਜਿਹੜੀ ਧੀ ਆ, ਇਹ ਆਪਣੇ ਆਪ ਨੂੰ ਇੱਕੋ ਹੀ ਗੱਲ ਦੱਸੀ ਜਾਂਦੀ ਆ ਵੀ ਮੈਂ ਨਹੀਂ ਡਰਦੀ ਇਸ ਗੱਲਾਂ ਤੋਂ, ਮੈਂ ਆਪਣੇ ਆਪ ਨੂੰ ਇੱਕ ਖਾੜਕੂ ਦੀ ਧੀ ਆ।
ਜੀ।
ਜਿਹੜਾ ਉਹ ਪਿੰਡ ਆ ਜੀ ਸਸਰਾਲੀ ਕਲੋਨੀ, ਉਹ ਆਪਣਾ ਸਾਡਾ ਆਪਣਾ ਹੀ ਪਿੰਡ ਆ।
ਜੀ।
ਉਸ ਪਿੰਡ ਵਿੱਚ ਸਾਡੇ ਆਪਣੇ ਹੀ ਸਾਧਨ ਨੇ, ਟਰਾਲੀਆਂ, ਟਿੱਪਰ ਨੇ। ਤੇ ਸਾਡਾ ਜਦੋਂ ਕੋਈ ਉਹਨਾਂ ਨੇ ਇੱਕ ਟਿੱਪਰ ਤੇ ਉਹ ਇੱਕ ਸਿਮਰਨਜੀਤ ਤੇ ਉਹਦੇ 10-15 ਜਣੇ ਸਾਥੀ ਸੀ, ਜਿਨ੍ਹਾਂ ਨੇ ਆ ਕੇ ਰੋਕਿਆ। ਉਹ ਰੋਕਣ ਦੇ ਬਾਵਜੂਦ ਉਹਨਾਂ ਨੇ ਫਿਰ ਸਾਡੇ ਬੰਦਿਆਂ ਦੇ ਉਹ ਗਲ ਵੀ ਪਏ।
ਮੇਰੀ ਦਸਤਾਰ ਤਾਰਤੀ। ਆਹ ਦੇਖੋ, ਅਜੇ ਵੀ ਮੈਂ ਵੀਡੀਓ ਸਾਹਮਣੇ ਦਿਖਾ ਰਿਹਾ ਬਾਲ, ਆਹ ਦੇਖੋ ਮੇਰੀ ਦਾੜੀ ਦੇ ਬਾਲ ਪੱਟ ਕੇ ਇਹਨੇ ਇਸ ਤਰ੍ਹਾਂ ਮੇਰੇ ਨਾਲ ਬਹੁਤ ਜਾਣੀ ਕਿ ਧੱਕਾ ਕੀਤਾ।